ਸਾਡੇ ਗੀਤ ਵੀ ਮੱਛਰਾਂ ਜਿੰਨੀ ਉਮਰ ਦੇ ਰਹਿ ਗਏ। ਤੁਸੀਂ ਅੱਜ ਕੋਈ ਪੰਜ ਲੱਖ ਲੈਂਦਾ ਹੋਵੇ, ਕੋਈ ਦਸ ਲੱਖ ਲੈਂਦਾ ਹੋਵੇ ਗੀਤ ਦਾ, ਮਤਲਬ ਇਹ ਨਹੀਂ ਹੈ ਕਿ ਉਹਨਾਂ ਦਾ ਗੀਤ ਦੋ ਮਹੀਨੇ ਬਾਅਦ ਕਿਸੇ ਦੇ ਯਾਦ ਰਹਿੰਦਾ। ਅਸੀਂ ਇਕੱਲੇ ਤਾਂ ਕੁਝ ਨਹੀਂ ਕਰ ਸਕਦੇ, ਪਿਛਲੇ ਪੰਜਾਹ ਸਾਲ 'ਚ ਵੀ ਇਕੱਲੇ ਕੁਝ ਨਹੀਂ ਕਰ ਸਕੇ। ਅੱਜ ਉੱਠੇ ਹਾਂ ਤਾਂ ਕੋਈ ਹੱਲ ਨਿਕਲੂਗਾ ਵੀ ਜ਼ਰੂਰ।
ਆਖਰੀ ਸਵਾਲ ਹੈ ਬਾਈ ਜੀ, ਚੰਗੇ ਨੂੰ ਸਾਰੇ ਚੰਗਾ ਕਹਿੰਦੇ ਨੇ, ਕੀ ਇਹ ਸੰਸਥਾ ਮਾੜੇ ਨੂੰ ਵੀ ਮਾੜਾ ਕਹੂਗੀ? ਜੋ ਕੁਝ ਪੰਜਾਬੀ ਗੀਤਕਾਰੀ ਦੇ ਵਿੱਚ ਅੱਜ ਦੇ ਸਮੇਂ 'ਚ ਹੋ ਰਿਹਾ, ਲੱਗਦਾ ਜੇ ਤੁਸੀਂ ਅੱਜ ਕਹਿੰਦੇ ਹੋ ਵੀ ਚੰਗੇ ਗੀਤਕਾਰਾਂ ਦੀ ਸਪੋਰਟ ਨਹੀਂ ਹੋ ਰਹੀ, ਤਾਂ ਜਿਹੜੇ ਮਾੜਾ ਲਿਖ ਰਹੇ ਨੇ ਕਿ ਉਹਦੇ ਬਾਰੇ ਵੀ ਸਾਨੂੰ ਇਸ ਜਿਹੜੀ ਸੰਸਥਾ ਹੈ ਜਿਹੜੇ ਤੁਸੀਂ ਇਕੱਠੇ ਹੋਏ ਹੋ, ਉਹਦੇ ਬਾਰੇ ਵੀ ਇਸ ਸਟੇਜ ਦੇ ਉੱਤੋਂ ਉਹਨਾਂ ਨੂੰ ਮਾੜਾ ਕਿਹਾ ਜਾਊਗਾ? ਤੁਸੀਂ ਗੀਤਕਾਰ ਵੀ ਹੋ, ਗਾਇਕ ਵੀ ਹੋ, ਮੇਲਾ ਗੀਤਕਾਰਾਂ ਦਾ ਹੋ ਰਿਹਾ, ਤੁਸੀਂ ਬਹੁਤ ਸਾਰੇ ਮਾਹੌਲ ਵੇਖੇ ਨੇ, ਗੀਤ ਉਹ ਵੀ ਲਿਖੇ ਗਏ ਜਿਹੜੇ ਬਾਹਲੇ ਤੱਤੇ ਸੀ, ਗੀਤ ਉਹ ਵੀ ਲਿਖੇ ਗਏ ਜਿਹੜੇ ਬਾਹਲੇ ਠੰਡੇ ਸੀ। ਤੁਸੀਂ ਇਸ ਸਾਰੇ ਮਾਹੌਲ ਨੂੰ ਕਿਵੇਂ ਜੇ ਦੇਖਦੇ ਹੋ, ਇਸ ਮੇਲੇ ਬਾਰੇ ਕੀ ਸੋਚਦੇ?
ਦੇਖੋ ਜੀ, ਇਹ ਜਿਹੜਾ ਮੇਲਾ ਬਾਈ ਤਰੀਕ ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਗੀਤਕਾਰਾਂ ਦਾ ਹੋ ਰਿਹਾ, ਇਹਦੇ ਪਿੱਛੇ ਇੱਕੋ ਸੋਚ ਕੰਮ ਕਰਦੀ ਹੈ, ਦੱਬੇ ਕੁਚਲੇ, ਰੁਲੇ ਖੁਲੇ ਤੇ ਇਗਨੋਰ ਗਏ ਕੀਤੇ ਗਏ ਗੀਤਕਾਰ। ਬਹੁਤ ਸਾਰੇ ਇਹੋ ਜਿਹੇ ਗੀਤਕਾਰ ਨੇ ਜਿਨ੍ਹਾਂ ਦੇ ਸੈਂਕੜੇ ਗੀਤ ਹਿੱਟ ਹੋਏ, ਪਰ ਉਹ ਗੁਨਾਮੀ ਗੁਮਨਾਮੀ ਦੇ ਹਨੇਰੇ 'ਚ ਅੱਜ ਵੀ ਬੈਠੇ ਤੇ ਕੁਝ ਤਾਂ ਫੌਤ ਹੀ ਹੋ ਚੁੱਕੇ, ਮਰ ਚੁੱਕੇ ਹੈ। ਸੋ ਇਹ ਇੱਕ ਜਾਗਰੂਕਤਾ ਮੁਹਿੰਮ ਹੈ, ਇਹ ਕੋਈ ਮੇਲਾ ਨਹੀਂ ਜਾਂ ਕੋਈ ਕੋਈ ਪਲੇਟਫਾਰਮ ਪੋਲੀਟੀਕਲ ਨਹੀਂ ਹੈ। ਇੱਕ ਤੁਸੀਂ ਪਿੱਛੇ ਗੱਲ ਕਰ ਰਹੇ ਸੀ ਮਾਨ ਸਾਹਿਬ ਉਹਨਾਂ ਨਾਲ ਵੀ ਕੀ ਇਹ ਪੰਜਾਬੀ ਸੰਗੀਤ, ਗੀਤਕਾਰ ਗਾਇਕ ਤੇ ਸੰਗੀਤ ਇਕੱਠਾ ਹੋ ਸਕਦਾ? ਇਹ ਇੱਕ ਪ੍ਰੋਬਲਮ ਦੇ ਢੰਗ ਨਾਲ ਤੁਸੀਂ ਦੇਖਦੇ ਹੋ, ਪਰ ਮੈਂ ਜਿੱਥੋਂ ਤੱਕ ਸਮਝਦਾ ਵੀ ਕੋਈ ਕਦਮ ਤਾਂ ਪੱਟੇ, ਪਹਿਲਾ ਕਦਮ ਕੋਈ ਜੇ ਪੱਟੂਗਾ ਤਾਂ ਹੀ ਕਾਫਲਾ ਬਣੂਗਾ ਨਾ। ਅੱਜ ਇਸ ਗੀਤਕਾਰਾਂ ਦੀ ਮੁਹਿੰਮ ਨੂੰ ਜੇ ਸ਼ੁਰੂ ਕੀਤਾ ਭੱਟੀ ਭੜੀ ਵਾਲੇ ਨੇ, ਭੰਗੂ ਫਲੇਰੇ ਵਾਲੇ ਨੇ, ਸੇਵਾ ਨਾਰਥ ਨੇ, ਸਾਡੇ ਹੈਂ ਜੀ ਅਮਨ ਫੁੱਲਾਂ ਵਾਲ ਹੋਣਾ ਨੇ, ਤਾਂ ਮੇਰੇ ਕਹਿਣ ਤੋਂ ਬਾਅਦ ਇੱਕ ਜਾਗਰੂਕਤਾ ਤਾਂ ਆਈ, ਇੱਕ ਮੁਹਿੰਮ ਸ਼ੁਰੂ ਹੋਈ। ਇੱਕ ਮਹੀਨੇ ਦੇ ਵਿੱਚ ਵਿੱਚ ਅੱਜ ਐਡਾ ਵੱਡਾ ਰਿਜ਼ਲਟ ਕੱਢ ਕੇ ਦਿੱਤਾ ਵੀ ਓਨਲੀ ਅੱਜ ਬਾਈ ਤਰੀਕ ਦਾ ਪੋਸਟਰ ਰਿਲੀਜ਼ ਕਰਨਾ ਸੀ ਤੇ ਅੱਜ ਸੈਂਕੜੇ ਪੰਜਾਬ ਦੇ ਗੀਤਕਾਰ ਤੇ ਸ਼ਾਇਰ ਸੰਦੀਲਾ ਜੀ ਹੋਣੀ, ਵੱਡੇ ਭਰਾ ਹੋਣੀ, ਮਾਂ ਬਲਵੀਰ ਮਾਨ ਹੋਣੀ ਮੇਰੇ ਨਾਲ ਖੜੇ ਨੇ, ਹੋਰ ਵੀ ਤੁਹਾਡੇ ਕੈਮਰੇ 'ਚ ਮੌਜੂਦ ਨੇ। ਮੇਰੇ ਕਹਿਣ ਤੋਂ ਭਾਵ ਇੱਕ ਨਿੱਕੇ ਜਿਹੇ ਸੱਦੇ ਤੇ ਜੇ ਸੈਂਕੜੇ ਬੰਦਿਆਂ ਦਾ ਇਕੱਠ ਹੋ ਸਕਦਾ ਹੈ, ਕੀ ਸੈਂਕੜੇ ਬੰਦਿਆਂ ਦਾ ਤੇ ਹਜ਼ਾਰਾਂ ਬੰਦਿਆਂ ਦਾ ਇਕੱਠ ਹੋ ਕੇ ਕੋਈ ਪਲੇਟਫਾਰਮ ਉਸਾਰਿਆ ਨਹੀਂ ਜਾ ਸਕਦਾ? ਇਹ ਨਾਰਮਲ ਗੱਲਾਂ ਨੇ, ਕੋਈ ਗੱਲ ਨਹੀਂ। ਸਮੁੱਚਾ ਸੰਗੀਤ ਜਗਤ ਇਕੱਠਾ ਹੋਊਗਾ, ਇਹ ਮੇਰਾ ਦਾਅਵਾ ਤੇ ਵਾਅਦਾ ਹੈ। ਜਿੰਨੀ ਟੀਮ ਲੱਗੀ ਹੋਈ ਹੈ ਸਾਰੇ ਨਿਰਸਵਾਰਥ ਨਿੱਜ ਹਿੱਤ ਤੋਂ ਉੱਤੇ ਉੱਠ ਕੇ ਕੰਮ ਕਰ ਰਹੇ ਹੈ ਔਰ ਇੱਕ ਚੰਗੀ ਸੋਚ ਨੂੰ ਲੈ ਕੇ ਗਾਂਹ ਵਧ ਰਹੇ ਹੈ। ਇਬਤਦਾ ਇਸ਼ਕ ਹੈ ਰੋਤਾ ਹੈ ਕਿਆ, ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਨਹੀਂ, ਬਹੁਤ ਵਧੀਆ ਗੱਲ ਹੈ, ਪਰ ਮੈਂ ਇਹ ਮੰਨਣਾ ਚਾਹੁੰਦਾ, ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ, ਬਹੁਤ ਵਾਰੀ ਜਿਹੜੇ ਨਵੇਂ ਮੁੰਡੇ ਲਿਖ ਰਹੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਵੱਡੇ ਨਾਮ ਨੇ, ਜਿਹੜੇ ਲੱਖਾਂ ਕਰੋੜਾਂ ਵੀ ਲੈਂਦੇ ਨੇ ਗਾਣਿਆਂ ਦਾ, ਬਹੁਤ ਵਾਰੀ ਪੁਰਾਣੇ ਗੀਤਕਾਰਾਂ ਬਾਰੇ ਇਹ ਗੱਲ ਮੰਨੀ ਜਾਂ ਸੁਣੀ ਜਾਂਦੀ ਹੈ ਵੀ ਉਹ ਉਸ ਚੀਜ਼ ਨੂੰ ਮੰਨਣਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਉਸ ਚੀਜ਼ ਦਾ ਜੇ ਕਹਿ ਦਈਏ ਤਾਂ ਉਹਨਾਂ ਦੀ ਤਾਰੀਫ ਨਹੀਂ ਕਰਨਾ ਚਾਹੁੰਦੇ। ਲੱਗਦਾ ਵੀ ਇੱਥੇ ਜੇ ਨਵੇਂ ਗੀਤਕਾਰ ਆਉਣਗੇ ਤਾਂ ਪੁਰਾਣੇ ਜਿਹੜੇ ਗੀਤਕਾਰ ਨੇ, ਕਿਉਂਕਿ ਉਹ ਵੀ ਉਹਨਾਂ ਦੇ ਵਿੱਚ ਪੁਰਾਣੇ ਗੀਤਕਾਰਾਂ 'ਚ ਅਸੀਂ ਦੇਖਿਆ ਬਹੁਤ ਲੋਕ ਕਹਿੰਦੇ ਨੇ ਈਗੋ ਫੈਕਟਰ ਬਹੁਤ ਵੱਡਾ ਹੁੰਦਾ, ਲੱਗਦਾ ਵੀ ਉਸੇ ਤਰ੍ਹਾਂ ਹੀ ਹਾਕਮ ਜੇ ਪੁਰਾਣੇ ਗੀਤਕਾਰ ਨੂੰ ਜੱਫੀ ਪਾਊਗਾ ਤਾਂ ਨਵੇਂ ਨੂੰ ਵੀ ਗਲਵੱਕੜੀ ਦੇ ਵਿੱਚ ਲਊਗਾ?
ਦੇਖੋ, ਇਹ ਤਾਂ ਵੈਸੇ ਸਾਡਾ ਸਿਸਟਮ ਹੈ ਧਰਤੀ ਦਾ ਵੀ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਏ, ਇਹ ਤਾਂ ਇਨਸਾਨੀਅਤ ਦਾ ਵੈਸੇ ਹੀ ਫਰਜ਼ ਬਣਦਾ। ਇਹ 'ਚ ਨਵੇਂ ਪੁਰਾਣੇ ਵਾਲੀ ਗੱਲ ਨਹੀਂ ਵੀ ਬੰਦੇ ਦਾ ਅਦਬ ਤਾਂ ਹੋਣਾ ਹੀ ਚਾਹੀਦਾ, ਚਾਹੇ ਕੋਈ ਬੱਚਾ ਅਸੀਂ ਗਲ ਨਾਲ ਲਾਈਏ, ਅਸੀਂ ਵੱਡੇ ਹਾਂ, ਸਾਡਾ ਹੱਕ ਬਣਦਾ। ਪਰ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਨਵੇਂ ਬੰਦੇ ਸਾਨੂੰ ਉਹ ਪ੍ਰੈਫਰੈਂਸ ਦਿੰਦੇ ਆ ਕਿ ਜਾਂ ਨਹੀਂ ਦਿੰਦੇ, ਇਹ ਉਹਨਾਂ 'ਤੇ ਡਿਪੈਂਡਡ ਹੈ। ਜੇ ਤੁਸੀਂ ਇਹਨੂੰ ਕੰਪੈਰੀਜ਼ਨ ਵੀ ਕਰਨ ਲੱਗੋਗੇ, ਅੱਜ ਮੇਰੇ ਨਾਲ ਮੇਰੇ ਵੱਡੇ ਗੁਰੂ ਭਾਈ ਖੜ੍ਹੇ ਆ, ਸੰਦੀਲਾ ਜੀ ਖੜ੍ਹੇ ਆ, ਠੀਕ ਹੈ ਜੀ, ਇਹਨਾਂ ਦਾ ਗੀਤ ਕੱਢ ਲਓ, ਪੰਜਾਹ ਸਾਲ ਪਹਿਲਾਂ ਦਾ ਲਿਖਿਆ ਗੀਤ ਅੱਜ ਵੀ ਮੂੰਹ ਚੜ੍ਹ ਸਿਰ ਚੜ੍ਹ ਕੇ ਬੋਲਦਾ। ਦੀਦਾਰ ਸੰਧੂ ਦਾ ਤੇਰੀ ਝਾਂਜਰ ਦਾ ਛਣਕਾਰਾ ਨਹੀਂ ਅੱਜ ਵੀ ਮੂੰਹ ਚੜ੍ਹ ਕੇ ਬੋਲਦਾ ਹੈ। ਹੈਂ ਜੀ, ਗੁਰਦੇਵ ਮਾਨ ਭਾਵੇਂ ਧਰਤੀ 'ਤੇ ਨਹੀਂ ਰਿਹਾ, ਪਰ ਦੀ ਮਿੱਤਰਾਂ ਦੀ ਨੂਣ ਦੀ ਡਲੀ ਮਿਸ਼- ਮਿਸ਼ਰੀ ਬਰੋਬਰ ਜਾਣੀ ਅੱਜ ਵੀ ਸਿਰ ਚੜ੍ਹ ਕੇ ਬੋਲਦਾ ਹੈ। ਹਾਕਮ ਬਖਤੜੀ ਵਾਲਾ ਤੁਹਾਡੇ ਸਾਹਮਣੇ ਖੜ੍ਹਾ ਹੈ, ਰੰਗਪੁਰ ਰੰਗ ਲਾਉਣ ਵਾਲੀ ਪੰਜਾਹ ਸਾਲ ਹੋ ਗਏ ਸੰਸਾਰ 'ਚ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਹ ਇਹਨਾਂ ਨੂੰ ਮੰਨਣਾ ਹੀ ਚਾਹੀਦਾ। ਉਹਨਾਂ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਕਿ ਪਰ ਸਿਰਫ ਪੁਰਾਣੇ ਤੇ ਨਵਿਆਂ ਦਾ ਸਿਸਟਮ ਨਹੀਂ, ਇਹ ਗੁਰਿਆਈ ਦਾ ਸਿਸਟਮ ਹੈ। ਜਦੋਂ ਤੱਕ ਗੁਰੂ ਚੇਲੇ ਦੀ ਪਰੰਪਰਾ ਨਹੀਂ ਵਧੂਗੀ, ਜਦੋਂ ਤੱਕ ਵਰਕਸ਼ਾਪਾਂ ਨਹੀਂ ਲੱਗਣਗੀਆਂ, ਆਪ ਤੋਂ ਵੱਡਿਆਂ ਦੀ ਐਡਵਾਈਸ ਅਸੀਂ ਨਹੀਂ ਲਵਾਂਗੇ, ਤਾਂ ਸਾਡੇ ਗੀਤ ਵੀ ਮੱਛਰਾਂ ਜਿੰਨੀ ਉਮਰ ਦੇ ਰਹਿ ਗਏ। ਤੁਸੀਂ ਅੱਜ ਕੋਈ ਪੰਜ ਲੱਖ ਲੈਂਦਾ ਹੋਵੇ, ਕੋਈ ਦਸ ਲੱਖ ਲੈਂਦਾ ਹੋਵੇ ਗੀਤ ਦਾ, ਮਤਲਬ ਇਹ ਨਹੀਂ ਹੈ ਕਿ ਉਹਨਾਂ ਦਾ ਗੀਤ ਦੋ ਮਹੀਨੇ ਬਾਅਦ ਕਿਸੇ ਦੇ ਯਾਦ ਰਹਿੰਦਾ। ਮੈਂ ਗੱਲ ਕਰ ਰਿਹਾ ਵੀ ਇਹ ਸੰਸਾਰ ਪ੍ਰਸਿੱਧ ਜਿਹੜੇ ਗੀਤਕਾਰ ਖੜ੍ਹੇ ਨੇ, ਜਿਹੜੇ ਥੰਮ ਨੇ ਇਸ ਲਾਈਨ ਦੇ, ਉਹ ਕਿਵੇਂ ਇਗਨੋਰ ਕੀਤੇ ਜਾ ਸਕਦੇ? ਕੋਈ ਰਾਏਕੋਟੀ ਨੂੰ ਅੱਜ ਨੈਣ ਪ੍ਰੀਤੋ ਦੇ ਸੱਠ ਸੱਤਰ ਸਾਲ ਹੋ ਗਏ ਗੀਤ ਰਿਕਾਰਡ ਹੋਏ ਨੂੰ, ਕਿਸੇ ਨੇ ਭੁਲਾਤਾ? ਸੋ ਮੇਰੇ ਕਹਿਣ ਤੋਂ ਭਾਵ ਹੈ ਇਹ ਇੱਕ ਉੱਦਮ ਹੈ, ਇਹ ਇੱਕ ਵਰਕਸ਼ਾਪ ਹੈ, ਇਹਦੇ ਵਿੱਚ ਬੈਠਾਂਗੇ, ਚੰਗਾ ਲੱਗੂਗਾ ਤਾਂ ਸਾਡੀ ਐਡਵਾਈਜ਼ ਨੂੰ ਉਹ ਕਬੂਲ ਕਰਨਗੇ।
ਚੰਗੇ ਨੂੰ ਸਾਰੇ ਚੰਗਾ ਕਹਿੰਦੇ ਨੇ, ਕਿ ਇਹ ਸੰਸਥਾ ਮਾੜੇ ਨੂੰ ਵੀ ਮਾੜਾ ਕਹੂਗੀ? ਜੋ ਕੁਝ ਪੰਜਾਬੀ ਗੀਤਕਾਰੀ ਦੇ ਵਿੱਚ ਅੱਜ ਦੇ ਸਮੇਂ 'ਚ ਹੋ ਰਿਹਾ, ਲੱਗਦਾ ਜੇ ਤੁਸੀਂ ਅੱਜ ਕਹਿੰਦੇ ਹੋ ਵੀ ਚੰਗੇ ਗੀਤਕਾਰਾਂ ਦੀ ਸਪੋਰਟ ਨਹੀਂ ਹੋ ਰਹੀ, ਤਾਂ ਜਿਹੜੇ ਮਾੜਾ ਲਿਖ ਰਹੇ ਨੇ ਕਿ ਉਹਦੇ ਬਾਰੇ ਵੀ ਸਾਨੂੰ ਇਸ ਜਿਹੜੀ ਸੰਸਥਾ ਹੈ ਜਿਹੜੇ ਤੁਸੀਂ ਇਕੱਠੇ ਹੋਏ ਹੋ, ਉਹਦੇ ਬਾਰੇ ਵੀ ਇਸ ਸਟੇਜ ਦੇ ਉੱਤੋਂ ਉਹਨਾਂ ਨੂੰ ਮਾੜਾ ਕਿਹਾ ਜਾਊਗਾ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗੇ ਕਿ ਯਾਰ ਚੰਗੇ ਇਹ ਨੇ ਤੇ ਮਾੜੇ ਇਹ ਨੇ। ਜੇ ਕੋਈ ਮਾੜੇ ਨੂੰ ਮਾੜਾ ਨਹੀਂ ਕਹੂਗਾ ਤਾਂ ਫਿਰ ਲੋਕ ਕਹਿਣਗੇ ਠੀਕ ਹੈ, ਇਹ ਕਿਹੜਾ ਬੋਲਦੇ।
ਸੰਦੀਪ ਨਿੱਕੇ ਵੀਰ, ਇੱਕ ਗੱਲ ਤੁਹਾਨੂੰ ਦੱਸਾਂ, ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਕੱਢ ਕੇ ਦੇਖ ਲਓ, ਮੇਰੀਆਂ ਇੰਟਰਵਿਊਆਂ, ਮੇਰੀਆਂ ਸਟੇਟਮੈਂਟਾਂ ਅਖਬਾਰਾਂ ਵਗੈਰਾ 'ਚ, ਚਾਹੇ ਪ੍ਰਿੰਟ ਮੀਡੀਆ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਅਸੀਂ ਤਾਂ ਸਿਰ ਫਿਰੇ ਲੋਕ ਹੈ। ਅਸੀਂ ਸੱਚ ਨੂੰ ਸੱਚ ਹੀ ਕਿਹਾ ਤੇ ਸੱਚ ਨੂੰ ਸੱਚ ਹੀ ਕਹਿਣਾ। ਜਿਹੜੀ ਗੱਲ ਤੁਸੀਂ ਕਰਦੇ ਹੋ, ਆਉਣ ਵਾਲਾ ਤੁਹਾਨੂੰ ਸਮਾਂ ਦੱਸੂਗਾ ਵੀ ਸੰਸਥਾ ਕੀ ਕਰਦੀ ਹੈ। ਚੰਗੇ ਨੂੰ ਚੰਗਾ ਕਹਿਣ ਵਾਸਤੇ, ਚੰਗੇ ਨੂੰ ਚੰਗਾ ਕਰਨ ਵਾਸਤੇ, ਮਾੜਿਆਂ ਦੀ ਸਪੋਰਟ ਕਰਨ ਵਾਸਤੇ ਤਾਂ ਇਹ ਸੰਸਥਾ ਕੰਮ ਕਰੂਗੀ ਕਰੂਗੀ। ਜਿਹੜੀ ਗੱਲ ਤੁਸੀਂ ਕਰਦੇ ਹੋ, ਜਿਹੜਾ ਭੱਬਲ ਭੂਸਾ ਇਹ ਨਵਾਂ ਪਿਆ ਹੈ ਨਾ, ਇਹਨੂੰ ਜੇ ਸੰਸਥਾ ਮੈਨੂੰ ਪਰਮਿਸ਼ਨ ਦੇਵੇ ਨਾ ਦੇਵੇ, ਪਰ ਹਾਕਮ ਬਖਤੜੀ ਵਾਲਾ ਤੁਹਾਡੀ ਗੱਲ ਬੋਲਦਾ ਜ਼ਰੂਰ ਸਟੇਜ ਤੋਂ ਨਜ਼ਰ ਆਊਗਾ। ਅਸੀਂ ਮਾੜੇ ਨੂੰ ਮਾੜਾ ਕਹਿਣ ਤੋਂ ਨਾ ਕਦੇ ਗੁਰੇਜ਼ ਕੀਤਾ ਤੇ ਨਾ ਕਰਨਾ।